ਅੱਜ ਜੁਆਇਨਿੰਗ ਕਰਵਾਈਆਂ ਨੇ ਕਾਫੀ ਤੇ ਕੀ ਕਹਿਣਾ ਹਾਂਜੀ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਵਿਨੋਦ ਜੀ ਤੇ ਉਹਨਾਂ ਦੇ ਸਮੂਹ ਪਰਿਵਾਰ ਨੂੰ ਇਸ ਗਲੀ ਦੇ ਸਾਰੇ ਜਿਹੜੇ ਇਹਨਾਂ ਦੇ ਦੋਸਤ ਮਿੱਤਰ ਇੱਥੇ ਪਹੁੰਚੇ ਨੇ ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦੇਣ ਦਾ ਫੈਸਲਾ ਕੀਤਾ ਹੈ ਮੇਰੇ ਖਿਆਲ ਨਾਲ ਇਸ ਬਠਿੰਡੇ ਸ਼ਹਿਰ 'ਚ ਜਿੰਨਾ ਵੀ ਵਿਕਾਸ ਹੋਇਆ ਕੋਈ ਇੱਟ ਜਿੱਥੇ ਲੱਗੀ ਏ ਇਸ ਇਲਾਕੇ ਨੂੰ ਜਿਹਨੇ 15 ਸਾਲ ਪਹਿਲੇ ਪਿਛੜਿਆ ਹੋਇਆ ਇਲਾਕਾ ਕਿਹਾ ਜਾਂਦਾ ਸੀ ਅੱਜ ਇਸ ਇਲਾਕੇ ਨੂੰ ਪੰਜਾਬ ਦਾ ਸਭ ਤੋਂ ਵਿਕਸਿਤ ਜੇ ਸ਼ਹਿਰ ਮੰਨਿਆ ਜਾ ਸਕਦਾ ਤਾਂ ਮੈਂ ਕਹਿ ਸਕਦੀਆ ਲੁਧਿਆਣਾ ਚੰਡੀਗੜ੍ਹ ਦੇ ਨਾਲ ਬਰਾਬਰ ਦਾ ਅਜੇ ਤਾਂ 8 ਸਾਲ ਦਾ ਗੈਪ ਪੈ ਗਿਆ ਦੂਜੀ ਸਰਕਾਰਾਂ ਆ ਗਿਆ ਨਹੀਂ ਤਾਂ ਮੈਨੂੰ ਲੱਗਦਾ ਇਹ ਸਾਰੇ ਸ਼ਹਿਰਾਂ ਨੂੰ ਪਿੱਛੇ ਬਠਿੰਡੇ ਨੇ ਛੱਡ ਦੇਣਾ ਸੀ ਤੇ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇਸਤਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਤੇ ਸੁਖਬੀਰ ਜੀ ਨੇ ਦਿਨ ਰਾਤ ਇੱਕ ਕਰਕੇ ਸ਼ਹਿਰ ਨਿ ਨੋਹਾਰ ਬਦਲਣ ਵਾਸਤੇ ਹਰੇਕ ਗਲੀ ਮੋਹੱਲੇ ਤੇ ਜਾ ਕੇ ਇੱਕ ਇੱਕ ਨੁੱਕੜ 'ਚ ਵੱਡੇ ਪ੍ਰੋਜੈਕਟ ਛੋਟੇ ਪ੍ਰੋਜੈਕਟ ਹਰ ਤਰ੍ਹਾਂ ਦਾ ਵਿਕਾਸ ਦਾ ਕੰਮ ਕੀਤਾ ਏਮਜ਼ ਵਰਗਾ ਵੱਡਾ ਹਸਪਤਾਲ ਜਿੱਥੇ ਸੂਬੇ ਚ ਕਿਤੇ ਵੀ ਜਾ ਸਕਦਾ ਸੀ ਉਹ ਵੀ ਆਪਣੇ ਬਠਿੰਡੇ ਚ ਲੈ ਕੇ ਆਏ ਸੈਂਟਰਲ ਯੂਨੀਵਰਸਿਟੀ ਉਹ ਕਿਤੇ ਜਾ ਸਕਦੀ ਸੀ ਇੱਥੇ ਆਈ ਰਿਫਾਇਨਰੀ ਇਸ ਜ਼ਿਲ੍ਹੇ ਚ ਆਈ ਹਵਾਈ ਅੱਡਾ ਇੱਥੇ ਆਇਆ ਹਰ ਪੱਖੋਂ ਇਸ ਇਲਾਕੇ ਨੂੰ ਪਿਛੜੇ ਹੋਇਆ ਦਾ ਟੈਗ ਕੱਢ ਕੇ एनो एक नंबर वन सिटी बनाने वास्ते वो दिन रात एक की थी मैम आपका भी सबसे सब ज्यादा उतना ही कंट्रीब्यूशन है <laughs> लिटरली आप लोग आपका बहुत ज्यादा कंट्रीब्यूशन है इस चीज में मतलब कोई भी इस चीज को डिनाई नहीं कर सकता कि बठिंडा की जितनी भी हम लोग बठिंडा को आप आगे लेके गए उसमें आपका ही सबसे बड़ा हाथ है सारे ये ना आशीर्वाद देता जिस करके ਉਸ ਅਹੁਦੇ 'ਚ ਬਹਿ ਕੇ ਮੈਂ ਬਠਿੰਡੇ ਵਾਸਤੇ ਕੁਝ ਮੈਂ ਕਰ ਸਕੀ ਮੈਂ ਬਠਿੰਡੇ ਵਾਸੀਆਂ ਦਾ ਮੈਂ ਦੇਣ ਨਹੀਂ ਦੇ ਸਕਦੀ ਤੇ ਹਮੇਸ਼ਾ ਜੋ ਵੀ ਇਲੈਕਸ਼ਨ ਆ ਰਹੇ ਨੇ ਤੇ तमाम ਸਿਆਸੀ ਪਾਰਟੀਆਂ ਜਿਹੜੀਆਂ ਨੇ ਉਹ ਬਤੀਚੀਆਂ ਰੈਲੀਆਂ ਕਿਉਂਕਿ ਇਹ ਸੋ ਪਹਿਲਾਂ ਆਮ ਆਦਮੀ ਪਾਰਟੀ ਕਰਕੇ ਆ ਨਾ ਸਾਰੀਆਂ ਪਾਰਟੀਆਂ ਕਿਹੜੀਆਂ ਰਹਿ ਗਈਆਂ ਬਾਕੀ ਪਾਰਟੀਆਂ ਤਾਂ ਸਭ ਇੱਕ ਉਹਨਾਂ ਦਾ ਤਾਂ ਗੱਠਜੋੜ ਹੋ ਗਿਆ ਹੁਣ ਤਾਂ ਇੰਡੀਆ ਅਲਾਈਅንስ ਹੈ ਇੱਥੇ ਜਿਹੜੇ ਵਿਰੋਧੀ ਧਿਰ ਸੀ ਤੇ ਸੱਤਾ ਪਾਰਟੀ ਦੋਨੋਂ ਹੀ ਇੱਕ ਹੋ ਗਏ ਤੇ ਪਹਿਲੇ ਲੁਕੇ ਚੁਪੇ ਅਕਾਲੀ ਦਲ ਦੇ ਉੱਤੇ ਹਮਲੇ ਕਰਦੇ ਸੀ ਭੰਡੀ ਪ੍ਰਚਾਰ ਕਰਦੇ ਸੀ ਹੁਣ ਇਕੱਠੇ ਹੋ ਕੇ ਕਰਨਗੇ ਇਹ ਤਾਂ ਪਹਿਲੇ ਹੀ ਇਕੱਠੇ ਸੀਗੇ ਹੁਣ ਤਾਂ ਆਲਾਈਅንስ ਹੋ ਗਿਆ ਹੈ ਤਾਂ ਕਾਂਗਰਸ ਚ ਹੈ ਨਾ ਤਾਂ ਕਾਂਗਰਸ ਤੇ ਆਮ ਆਦਮੀ ਦਾ ਗੱਠ ਜੋੜ ਹੋਇਆ ਪਿਆ ਹੈਗਾ ਹੁਣ ਤਾਂ ਵਿਰੋਧੀ ਧਿਰ ਹੀ ਸਿਰਫ ਅਕਾਲੀ ਦਲ ਹੈ ਪਹਿਲੇ ਵੀ ਸੀਗੀ ਹੁਣ ਵੀ ਸੀਗੀ ਅਕਾਲੀ ਦਲ ਹੀ ਬੀਐਸਪੀ ਦੇ ਨਾਲ ਆਲਾਈਅንስ ਹੈ ਕਿ ਕਿਹੜੇ ਵੱਲ ਜਾਓਗੇ ਸਾਡੀ ਆਲਾਈਅንስ ਆਲਰੇਡੀ ਬਣੀ ਹੋਈ ਹੈ ਇਹ ਵੱਡੀ ਗੱਲ ਹੈਗਾ ਇਹ ਪਾਰਟੀਆਂ ਦੇ ਫੈਸਲੇ ਹੁੰਦੇ ਹਨ ਜਿਹਦੇ ਵਿੱਚ ਪੰਜਾਬ ਦਾ ਭਲਾ ਹੈਗਾ ਪੰਜਾਬੀਆਂ ਦਾ ਭਲਾ ਹੈ ਜਿਹਦੇ ਨਾਲ ਪੰਜਾਬ ਪ੍ਰੈਸ ਕਰਦਾ ਹੈ ਉਹ ਜਿਹੇ ਐਲਾਈਅੰਸ ਹਮੇਸ਼ਾ ਵੈਲਕਮ ਹੋਣਗੇ ਲੇਕਿਨ ਕੱਲੇ ਸੀਟਾਂ ਦੀ ਲਾਲਚ ਕਰਕੇ ਜਾਂ ਸੱਤਾ ਦੀ ਲਾਲਚ ਕਰਕੇ ਨਾ ਝੂਠ ਮਾਰਨੇ ਨਾ ਲਾਰੇ ਲਾਣੇ ਨੇ ਤੇ ਨਾ ਹੀ ਕੋਈ ਗੱਠ ਜੋੜੇ ਉਹਦੀ ਤਰ੍ਹਾਂ ਕਰਨਾ ਹੈ ਜਿਹੜੇ ਇੰਡੀਆ ਐਲਾਈਅੰਸ ਇਕੱਠਾ ਇਸ ਕਰਕੇ ਨਹੀਂ ਉਹ ਆ ਕਿ ਲੋਕਾਂ ਦੀ ਸੇਵਾ ਕਰਨੀ ਹੈ ਇਕੱਠੇ ਹੋ ਰਿਹਾ ਹੈ ਤਾਂ ਕਿ ਕੁਰਸੀ ਤਾਂ ਹੀ ਪਹੁੰਚ ਜਾਈਏ ਮੁਹਲਕ ਮੁਹਲਕ ਨਹੀਂ ਕਿਹਾ ਜੀ ਫਿਰ ਕਪਨਾ ਨਵਾਂ ਸ਼ੁਰੂ ਹੋ ਗਿਆ ਉਹਦੀ ਜਾਂ ਨਹੀਂ ਕਪਨਾ ਕਿਹੜਾ ਨਹੀਂ ਕੀਤਾ ਜਿਨ੍ਹਾਂ ਇਸ ਆਮ ਆਦਮੀ ਪਾਰਟੀ ਨੇ ਪੰਜਾਬ ਨੂੰ ਲੁੱਟਿਆ ਹੈ ਕਿਹੜੀ ਕਰਪਸ਼ਨ ਅੱਜ लिकर स्कैम نو ਅਸੇ ਸ਼ਰਾਬ ਦੇ ਵੱਡਾ ਜਿਹੜਾ ਸਕੈਮ ਹੋ ਰਿਹਾ ਜਿਹਦੇ ਕਰਕੇ ਕੇਜਰੀਵਾਲ ਦੇ ਅਧੇ ਮੰਤਰੀ ਜੇਲ੍ਹ 'ਚ ਨੇ ਤੇ ਕੇਜਰੀਵਾਲ ਵੀ ਜਾਊਗਾ। ਉਹੀ ਬੰਦਿਆਂ ਨੇ ਉਹੀ ਲਿਕਰ ਪਾਲਿਸੀ ਐਕਸਾਈਜ਼ ਪਾਲਿਸੀ ਸੇਮ ਚੀਜ਼ ਇੱਥੇ ਪੰਜਾਬ 'ਚ ਲਾਗੂ ਕੀਤੀ। ਉਹਨਾਂ ਹੀ ਬੰਦਿਆਂ ਨੂੰ ਇੱਥੇ ਵੀ ਠੇਕੇ ਦਿੱਤੇ ਗਏ। ਭਗਵੰਤ ਮਾਨ ਵੀ ਐਸੀ ਇੱਕ ਘਟਾਲੇ 'ਚ ਲਿਪਟ ਹੈ ਤੇ ਆਹੀ ਚੀਜ਼ ਪਾਰਲੀਮੈਂਟਸ 'ਚ ਮੈਂ ਚੱਕ ਕੇ ਗ੍ਰਹਿ ਮੰਤਰੀ ਨੂੰ ਇਹਨੂੰ ਵਿਸ਼ਵਾਸ ਤੇ ਲੈ ਕੇ ਇਹਦੀ ਵੀ ਜਾਂਚ ਕਰੋਗੇ। ਹੁਣ ਕਿਉਂ ਦਿੱਲੀ ਸਰਕਾਰ ਭਗਵੰਤ ਮਾਨ ਨੂੰ ਹੱਥ ਨਹੀਂ ਲਾ ਰਹੀ ਐ ਤਾਂ ਸਮਝ ਦੱਸੂਗਾ। ਲੇਕਿਨ ਸਕੈਮ ਤਾਂ ਇਹ ਲਿਕਰ ਸਕੈਮ ਆਡ ਆਪਣੇ ਜਿਹੜਾ ਮਾਈਨਿੰਗ ਸਕੈਮ ਹੈ ਉਹ ਅੱਡ ਹੈਗਾ ਕੁਟਾਲੇ ਤੋਂ ਕੁਟਾਲੇ ਦੇ ਉੱਤਰ ਮੈਂ ਕਟਾਰੂ ਚੱਕ ਤੇ ਫਿਲਾਰ ਫਰਾਰੀ ਤੇ ਅਮਿਤ ਰਤਨ ਇਹਨਾਂ ਦੇ ਵਰਤਾਜ ਮੈਂ ਜਾ ਹੀ ਨਹੀਂ ਰਹੀ ਹੁਣ ਜਿੰਨੀ ਕ腐ਸ਼ਨ ਇੱਥੇ ਹੋਈ ਹੈ ਲੁੱਟ ਲੁੱਟ ਕੇ 60000 ਕਰੋੜ ਦਾ ਕਰਜ਼ਾ ਚੜਾਤਾ ਹੈ ਜਿਹੜਾ ਕੇਜਰੀਵਾਲ ਕਹਿੰਦਾ ਸੀ ਕਰਪਸ਼ਨ ਨੂੰ ਰੋਕ ਕੇ ਇਲੀਗਲ ਮਾਈਨਿੰਗ ਨੂੰ ਰੋਕ ਕੇ 40000 ਕਰੋੜ ਰੁਪਏ ਮੈਂ ਬਚਾਵਾਂਗਾ ਬਚਾਣਾ ਤਾਂ ਕਿ 60000 ਦਾ ਕਰਜ਼ਾ ਚੜਾਤਾ ਇੱਥੇ ਦਿਖਦਾ ਕੋਈ ਨਵੀਂ ਹਿੱਟ ਜਿ ਕਿਤੇ ਲੱਗਿਆ ਕਿਸਾਨੇ ਤਰਫੋਂ ਸਾਹਮਣੇ ਕਿਸਾਨੇ ਤਰਫੋਂ ਫਿਰ ਮੋਚਾ ਖੋਲੇ ਜਾ ਰਿਹਾ ਕਿੰਨੇ ਸਰਕਾਰ ਦੇ ਦੇਖੋ ਜਿਹੜਾ ਭਗਵੰਤ ਮਾਨ ਤੇ ਕੇਜਰੀਵਾਲ ਕਹਿੰਦੇ ਸੀ ਪੰਜਾਬ 'ਚ ਕੋਈ ਧਰਨਾ ਨਹੀਂ ਲੱਗੂਗਾ ਕਿਸੇ ਦੀ ਚੁੰਨੀ ਨਹੀਂ ਖਿੱਚੋਗੇ ਕਿਸੇ ਦੀ ਪੱਗ ਨਹੀਂ ਲਾਤੋ ਕੋਈ ਬੱਚੇ ਨੂੰ ਵਿਦੇਸ਼ ਨਹੀਂ ਜਾ ਕੋਈ ਪਰਿਵਾਰ ਰਹਿ ਗਿਆ ਪੰਜਾਬ ਦਾ ਜਿਹਦਾ ਬੱਚਾ ਵਿਦੇਸ਼ ਨਹੀਂ ਭਜ ਰਿਹਾ ਹੈਗਾ ਕੋਈ ਵਰਗ ਹੈਗਾ ਜਿਹੜਾ ਧਰਨੇ 'ਚ ਨਹੀਂ ਬੈਠਿਆ ਭਾਵੇਂ ਮੁਲਾਜ਼ਮ ਹੋਵੇ ਤੇ ਮੁੱਖ ਮੰਤਰੀ ਤੇ ਕੇਜਰੀਵਾਲ ਕਿੱਥੇ ਨੇ ਜਿਹੜੇ ਆਮ ਆਦਮੀ ਲੋਕਾਂ ਦੇ ਵਿੱਚ ਲੋਕਾਂ ਦੇ ਸਤਾਂ ਵਿੱਚ ਰਹਿਣ ਵਾਲੇ ਸੀ ਅੱਜ ਕੇਜਰੀਵਾਲ ਨਜ਼ਰ ਨਹੀਂ ਆਉਂਦਾ ਤੇ ਭਗਵੰਤ ਮਾਨ ਅੱਜ ਦੇ ਦਿਨ ਇਹ ਪਹਾੜੀ ਮੌਸਮ ਇਹ ਛੱਡ ਕੇ ਆਂਧਰਾ ਪ੍ਰਦੇਸ਼ ਗਏ ਹੋ ਇਹਨੇ ਵਿਪਾਸਨਾ ਕਰਨ ਵਾਸਤੇ ਮੈਡਮ ਈਡੀ ਕੇਜਰੀਵਾਲ ਕੇ ਪਿੱਛੇ ਈਡੀ ਕੇਜਰੀਵਾਲ ਕੇ ਪਿੱਛੇ ਹੋ ਕੇਜਰੀਵਾਲ ਵਿਵਾਸਾ ਪਟਨ ਜਾ ਰਹੇ ਹੈ ਔਰ ਬੀਜੇਪੀ ਕਹਿ ਰਹੀ ਹੈ ਭਾਗ ਮੀ ਕੋ ਭਾਗ ਤੋਂ ਚੱਲ ਰਹੀ ਥੀ ਔਰ ਭਾਗ ਕੇਜਰੀਵਾਲ ਕੇਜਰੀਵਾਲ ਹੋ ਗਈ ਦੇਖਿਏ ਕੇਜਰੀਵਾਲ ਤਾਂ ਹੁਸ਼ਿਆਰਪੁਰ ਵਿਪਾਸਨਾ ਕਰਨੇ ਆਏ ਥੇ ਭਾਗਾ ਤਾਂ ਭਗਵੰਤ ਮਾਨ ਹੈ जब केजरीवाल के लिए होशियारपुर वे पासना अच्छा था तो इनको आंध्र प्रदेश जाने की क्या जरूरत हाँ धपले घोटाले किए जब आप मेरे भाई को बिक्रम को पकड़ के बार बार पूछताछ करते हैं जब उसको हाईकोर्ट से बेल भी मिल गई है कुछ उसके खिलाफ कुछ है भी नहीं आप रोज उसको बुला लेते हैं क्योंकि आपकी अपनी बेटी आपकी असलियत जग जाहिर करके पंजाबियों को जगा के कहती है जो अपने जो बाप अपने बच्चों का नहीं हो सका वो पंजाबियों आपका क्या हो सकता है और बिक्रम ने ये बोला कि मैं तुम्हारा बाप बनके तुम्हारे फर्ज अदा करूंगा एक बाप के घर तो अगले दिन ही उसके खिलाफ केस कर दिया और वो तो रोज जाके केस में पेशी कर रहा है केजरीवाल क्यों भाग रहा है जी उसने कुछ गलत किया नहीं है तो उसको भागने की जरूरत क्या है और भगवंत मान उसको होशियारपुर में बचा क्यों रहे हैं सो हकीकत ये है कि ये लुटेरों की पार्टी है दिल्ली को भी लूटा दिल्ली के पैसे से पंजाब के लोगों को सपने दिखाए अब पंजाब को लूट के देश भर को सपने दिखा के केजरीवाल को चमकाने की ये सारी राजनीति चल रही है बीजेपी बंद कर देंगे देखिए ये जितने ये तो इसमें कोई शक नहीं है आज पंजाब के भी आधी कांग्रेस जाके बीजेपी में क्यों शामिल हुई थी अपने जो एक लाख करोड़ का कर्जा चढ़ा दिया पंजाब के ऊपर कांग्रेसियों ने पाँच सालों में और एक विकास का काम नहीं किया वो सारे पैसे लूट के खा खागे चले गए तभी तो अपनी जाने बचाने के लिए उधर गए थे तो इसमें कोई शक नहीं है कि आज की डेट में कई पार्टियाँ जिनके पास ताकत है वो ऐसी हो जाती हैं कि एक तीर्थ बन जाती है जिसने घपला किया उसमें शामिल हो जाओ तो फिर सारे घपले ख़त्म हो जाते हैं तो अब ये कुछ जो चल रहा है सो चल रहा है लेकिन लोग इसको देख रहे हैं मेरे ख्याल से जिन्होंने लूट करी है उनको डरना चाहिए और जिन्होंने Uh, मेहनत करी है ईमानदारी के साथ काम किया मुझे भी यहाँ पे पंद्रह साल हो गए और मुझे इस बात का मान है कि सर प्रकाश सिंह बादल ने कभी झूठ बोल के सत्ता की लालच वास्ते लोगों के साथ झूठे वादे झूठे लारे नहीं लाए घाट नहीं करा इस बात का मान है कि किसी के साथ नजायज धक्का नहीं किया कोई झूठे केस नहीं बनाए कोई करप्शन नहीं करी ਔਰ ਇਸ ਦਾ ਜ਼ਰੂਰ ਲੋਕ ਸਾਫ਼ ਸੁਥਰੀ ਸਰਕਾਰ ਚਾਹੁੰਦੇ ਹਨ ਤਾਂ ਐਸੇ ਲੋਕਾਂ ਦਾ ਸਾਥ ਜ਼ਰੂਰ ਦੇਣਗੇ ਮੈਡਮ ਨਿਯੋਜਕ ਮੈਡਮ ਨਿਯੋਜਕ ਪੈਕੇਜ ਜਿਹੜੀ 75 ਦੀ ਪਹਿਲਾ ਗੇਮ ਚਲਦੀ ਸੀ ਹੁਣ ਜਿਹੜੀ ਗੇਮ ਚਲਦੀ ਆ ਪੰਜਾਬ ਦੀ ਸਿਆਸਤ ਦੇ ਵਿੱਚ ਉਹ 80 20 ਦੀ ਚਲਦੀ ਹੈ ਮੈਨੂੰ ਕਿਹੜੀ ਗੇਮ ਦਾ ਕੁਝ ਨਹੀਂ ਪਤਾ ਦੋਨੋਂ ਇਕੱਠੇ ਹੋ ਗਏ ਨੇ ਮੁਸਾਇਰੇ ਭਾਈ ਚੋਰ ਚੋਰ ਜਿਹੜਾ ਵੀ ਹੁੰਦਾ ਉਹ ਤਾਂ ਦੋਨੋਂ ਇਕੱਠੇ ਨੇ ਕੌਣ 80 ਹੈ ਕੌਣ ਵੀ ਉਹ ਹੀ ਜਾਣਨ ਅਸੀਂ ਤਾਂ ਉਹਦੇ ਵਿੱਚ ਬਾਕੀ ਵਿਨੋਦ ਜੀ ਦਾ ਅੱਜ ਜਿਨ੍ਹਾਂ ਦਾ ਮੈਂ ਇਹਨਾਂ ਸਾਰੇ ਪਰਿਵਾਰ ਦਾ ਮੈਂ ਸ਼ੁਕਰਾਨਾ ਕਰਦੀ ਹਾਂ ਕਿ ਅੱਜ ਸਾਡੀ ਪਾਰਟੀ ਵਿੱਚ ਸ਼ਾਮਲ ਹੋ ਕੇ ਸਾਡਾ ਮਾਨ ਬਤਾਇਆ ਹੈ ਇਹਨਾਂ ਦਾ ਵੀ ਪੂਰਾ ਮਾਨ ਸਤਕਾਰ ਕੀਤਾ ਜਾਊਗਾ ਇਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਮੈਂ ਬੇਨਤੀ ਕਰਾਂਗੀ ਸੋ ਵੀ ਜੀ ਕਿ ਉਹ ਪ੍ਰਧਾਨ ਉਹ ਹੈਗੇ ਐਲਾਨ ਉਹੀ ਕਰਦੇ ਨੇ ਲੇਕਿਨ ਜ਼ਰੂਰ ਮੇਰੇ ਵੱਲੋਂ ਬੇਨਤੀ ਹੋ ਗਈ ਕਿ ਇਹਨਾਂ ਨੂੰ ਸੀਨੀਅਰ ਮੀਤ ਪ੍ਰਧਾਨ ਪਾਰਟੀ ਦਾ ਬਣਾਇਆ ਜਾਏ ਤਾਂ ਵੱਡੀ ਜ਼ਿੰਮੇਵਾਰੀ ਇਹ ਪਾਰਟੀ ਦੇ ਨਵਾਂ ਗੱਲ ਸੰਬੰਧ ਦੇ ਨਾਲ ਜਿਹੜੇ ਨੇ ਉਹਨਾਂ ਦੇ ਨਾਲ ਪਾਰਟੀ ਦੀ ਕੋਈ ਗੱਲ ਚੱਲ ਰਹੀ ਹੈ ਗੱਲਬਾਤ ਕਿ ਉਹਨਾਂ ਨੂੰ ਦੁਬਾਰਾ ਸਾਮਿਲ ਕੀਤਾ ਜਾਵੇ ਕਿ ਅੱਗੇ ਐਕਸ਼ਨ ਲਿਆ ਜਾਵੇ ਮੈਨੂੰ ਨਹੀਂ ਪਤਾ ਕਾਉਂਸਲਰਜ਼ ਦੇ ਨਾਲ ਕੀ ਚੱਲ ਰਹੀ ਹੈ ਲੇਕਿਨ ਇੱਥੇ ਪੂਰੇ ਬਠਿੰਡੇ 'ਚ ਹਾਹਾਕਾਰ ਬਣਿਆ ਕਿ ਇੱਕ ਕਮੇਟੀ ਤੋਂ ਐਨਓਸੀ ਕਿਸੇ ਨੂੰ ਨਹੀਂ ਮਿਲ ਰਹੀ ਹੈਗੀ ਕਿਸੇ ਦੀ ਰਜਿਸਟਰੀ ਨਹੀਂ ਹੋ ਰਹੀ ਹੈ ਸ਼ਰੇਆਮ ਪੈਸੇ ਮੰਗੇ ਜਾ ਰਹੇ ਨੇ ਤੇ ਜਿਹੜੇ ਵੱਡੇ ਇਸ਼ਤਿਹਾਰ ਕੀ ਭ੍ਰਿਸ਼ਟਾਚਾਰ ਖਤਮ ਹੋ ਗਿਆ ਤੇ ਸ਼ਰੇਆਮ ਭ੍ਰਿਸ਼ਟਾਚਾਰ ਹੋ ਰਿਹਾ ਹੈ ਤਾਂ ਬਾਕੀ ਚੀਜ਼ਾਂ ਤਾਂ ਪਤਾ ਨਹੀਂ ਲੇਕਿਨ ਆ ਲੋਕਾਂ ਦੀ ਆਵਾਜ਼ ਜ਼ਰੂਰ ਆ ਰਹੀ ਹੈ ਕਿ ਕੌਣ ਕਿਹ ਇਸ ਸਮੇਂ ਦਾ ਸੁਭਾ ਵਿਨੋਦ ਜੀ ਸਾਰਿਆਂ ਨੂੰ ਲੈ ਕੇ ਆ ਗਏ ਪਾਰਟੀ ਹੋਣ ਵਾਲੀ ਹੈ